ਅੰਮ੍ਰਿਤਸਰ ਦੀ ਮਸ਼ਹੂਰ ਗਿਆਨੀ ਟੀ ਸਟਾਲ ਦੇ ਉੱਪਰ ਸੁਖਬੀਰ ਬਾਦਲ ਚਾਹ ਪੀਣ ਵਾਸਤੇ ਰੁਕ ਚੁੱਕੇ ਨੇ, ਕਿਉਂਕਿ ਜਦੋਂ ਵੀ ਅੰਮ੍ਰਿਤਸਰ ਦਾ ਦੌਰਾ ਕਰਦੇ ਨੇ ਪ੍ਰਕਾਸ਼ ਸਿੰਘ ਬਾਦਲ, ਕਿਸੇ ਟਾਈਮ ਦੇ ਉੱਪਰ ਜਦੋਂ ਵੀ ਅੰਮ੍ਰਿਤਸਰ ਦੇ ਵਿੱਚ ਆਉਂਦੇ ਸਨ ਤੇ ਗਿਆਨੀ ਟੀ ਸਟਾਲ ਦੇ ਉੱਪਰ ਬਹਿ ਕੇ ਚਾਹ ਪੀਂਦੇ ਸਨ, ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਸਨ। ਤੇ ਉਹੀ ਹੁਣ ਛੋਟੇ ਬਾਦਲ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਵੀ ਇੱਥੇ ਪਹੁੰਚੇ ਹੋਏ ਨੇ ਗਿਆਨੀ ਟੀ ਸਟਾਲ ਦੇ ਉੱਪਰ। ਕੁਝ ਤਸਵੀਰਾਂ ਵੀ ਅਸੀਂ ਦਿਖਾਉਣਾ ਚਾਹਾਂਗੇ ਅੰਦਰ ਦੀਆਂ, ਕੈਮਰਾ ਪਰਸਨ ਕਹੂੰਗਾ ਅੰਦਰ ਦੀਆਂ ਤਸਵੀਰਾਂ ਦਿਖਾਈਆਂ ਜਾਣ। ਆਹ ਦੇਖ ਸਕਦੇ ਹੋ ਕਿ ਜਦੋਂ ਅੰਮ੍ਰਿਤਸਰ ਦਾ ਦੌਰਾ ਕਰਦੇ ਸਨ ਸੁਖਬੀਰ ਬਾਦਲ, ਬਾਦਲ ਸਾਹਿਬ ਦੀ ਫੋਟੋ ਲੱਗੀ ਹੋਈ ਆ। ਜਦੋਂ ਅੰਮ੍ਰਿਤਸਰ ਦੇ ਵਿੱਚ ਵਿਜ਼ਿਟ ਕਰਦੇ ਸਨ ਤੇ ਗਿਆਨੀ ਟੀ ਸਟਾਲ ਦੇ ਉੱਪਰ ਖਲੋ ਬੈਠ ਕੇ ਚਾਹ ਪੀਂਦੇ ਹੋਏ ਸਨ, ਤੇ ਉੱਥੇ ਹੀ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚੇ ਹੋਏ ਨੇ। ਇਹ ਵੱਡੇ ਬਾਦਲ ਸਾਹਿਬ ਦੀ ਗਿਆਨੀ ਸਾਹਿਬ ਦੇ ਨਾਲ ਤਸਵੀਰ ਲੱਗੀ ਹੋਈ ਆ, ਉਹਨਾਂ ਪਲਾਂ ਨੂੰ ਯਾਦ ਕੀਤਾ ਜਾ ਰਿਹਾ। ਤੇ ਉਹੀ ਸਰਦਾਰ ਸੁਖਬੀਰ ਸਿੰਘ ਬਾਦਲ ਦੇਖ ਸਕਦੇ ਹੋ, ਗਿਆਨੀ ਟੀ ਸਟਾਲ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਵਾ। ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੁਖਬੀਰ ਬਾਦਲ ਨੂੰ ਮਿਲਦੇ ਹੋਏ ਲੋਕ, ਉਹਨਾਂ ਦੇ ਸਮਰਥਨ ਤੇ ਗਿਆਨੀ ਟੀ ਸਟਾਲ ਆ ਵੇਖ ਸਕਦੇ ਹੋ ਸਨਮਾਨਿਤ ਕੀਤਾ ਜਾ ਰਿਹਾ ਵਾ। ਆ ਦੇਖ ਸਕਦੇ ਹੋ ਪੂਰੀ ਮਾਰਕੀਟ ਦੇ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਗੁਲਦਸਤੇ ਦੇ ਕੇ, ਸਰੋਪੇ ਪਾ ਕੇ, ਫੁੱਲਾਂ ਦੀ ਵਰਖਾ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ। ਇਹ ਉਹੀ ਜਗ੍ਹਾ ਵਾ ਜਿਹਦੇ ਉੱਪਰ ਬਹਿ ਕੇ ਡਿਸਕਸ ਹੁੰਦੇ ਸੀ ਅੰਮ੍ਰਿਤਸਰ ਦੇ ਮਸਲਿਆਂ ਨੂੰ, ਤੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਬੈਠ ਚੁੱਕੇ ਨੇ, ਹੁਣ ਗਿਆਨੀ ਟੀ ਸਟਾਲ ਦੀ ਚਾਹ ਪੀਣਗੇ।
ਬਾਹਰ ਬਾਹਰ ਚਾਹ ਪੀਣੀ ਆ, ਬਾਹਰ। ਹੈਲੋ, ਚਾਹ ਬਾਹਰ ਦੇਣੀ ਆ ਬਾਹਰ।
ਅੱਜ ਕੀ ਡਿਸਕਸ ਹੋਇਆ ਕੁਝ?
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ, ਹੋਏਗਾ ਡਿਸਕਸ ਵੀ।
ਡਿਸਕਸ ਹੋਇਆ ਕੁਝ? ਅੰਮ੍ਰਿਤਸਰ ਦੇ ਮੁੱਦਿਆਂ ਤੇ ਗੱਲਬਾਤ ਚੱਲਦੀ ਪਈ।
ਹਾਂਜੀ ਹਾਂਜੀ ਹਾਂਜੀ।
ਚੀਮਾ ਸਾਹਿਬ, ਕੀ ਕਹਿਣਾ ਚਾਹੋਗੇ? ਗਿਆਨੀ ਟੀ ਸਟਾਲ ਕੋਈ ਵੀ ਲੀਡਰ ਆਉਂਦਾ ਇੱਥੇ ਜ਼ਰੂਰ ਖੜਦਾ ਜੀ।
ਦੇਖੋ, ਪਹਿਲਾਂ ਤਾਂ ਅੰਮ੍ਰਿਤਸਰ ਨਿਵਾਸੀਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ।
ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਇੱਥੇ ਸਿਆਸਤ ਹੁੰਦੀ ਸੀ, ਕਿਸੇ ਦਾ ਅੰਮ੍ਰਿਤਸਰ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਚੱਲਦੀ ਸੀ, ਤੇ ਅੱਜ ਵੀ ਅੰਮ੍ਰਿਤਸਰ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰਨਾ ਤੇ ਹਲਕਾ ਸ਼ਹਿਰੀ ਦੇ ਇੰਚਾਰਜ ਸਾਹਿਬ, ਹਲਕਾ ਪੱਛਮੀ ਦੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜੋਸ਼ੀ ਸਾਹਿਬ ਨੇ ਗਿਆਨੀ ਟੀ ਸਟਾਲ ਵਾਲੇ ਵੀ ਪਹੁੰਚ ਚੁੱਕੇ ਨੇ।
ਸਕਰੀਨ।
ਚਲੋ ਛੋੜ ਛੋੜ ਕਰ, ਚੱਲ ਕਰੋ ਕੋਣ। ਬਿਲਕੁਲ ਜੀ, ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਵੱਡੇ ਬਾਦਲ ਸਾਹਿਬ ਇੱਥੇ ਆ ਕੇ ਚਾਹ ਪਨੀਰ ਦੇ ਪਕੌੜੇ ਖਾਦੇ ਜਾ ਰਹੇ ਨੇ। ਆਹ ਇਹ ਸਿਆਸਤ ਹੈ।